ਪਾਣੀ ਨੇ ਮਚਾਇਆ ਕੋਹਰਾਮ, ਪਾਣੀ ਨੇ ਮਚਾ ਦਿੱਤੀ ਤਬਾਹੀ। ਘਰਾਂ ਦੇ ਅੰਦਰ ਤੱਕ ਚਾਰ ਚਾਰ ਪੰਜ ਪੰਜ ਫੁੱਟ ਤੱਕ ਪਹੁੰਚ ਗਿਆ ਪਾਣੀ। ਸੜਕਾਂ ਦੇ ਉੱਤੇ ਚੱਲ ਰਹੀਆਂ ਕਿਸ਼ਤੀਆਂ, ਲੋਕ ਜਿਹੜੇ ਨੇ ਹੋ ਰਹੇ ਨੇ ਪਰੇਸ਼ਾਨ। ਦਰਅਸਲ ਬਠਿੰਡਾ ਦੇ ਸਾਈ ਨਗਰ ਦੇ ਵਿੱਚੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੇਰ ਰਾਤ ਰਜਵਾਹਾ ਟੁੱਟ ਗਿਆ। ਰਜਵਾਹਾ ਟੁੱਟਣ ਤੋਂ ਬਾਅਦ ਹੌਲੀ-ਹੌਲੀ ਪਾਣੀ ਸੜਕਾਂ ਦੇ ਉੱਤੇ ਪਹੁੰਚ ਗਿਆ, ਸੜਕਾਂ ਤੋਂ ਬਾਅਦ ਪਾਣੀ ਘਰਾਂ ਤੱਕ ਪਹੁੰਚ ਗਿਆ, ਤਾਂ ਲੋਕ ਡਾਢੇ ਪਰੇਸ਼ਾਨ ਨਜ਼ਰ ਆਏ ਨੇ। ਕੀ ਕੁਝ ਕਹਿ ਰਹੇ ਨੇ ਸਾਈ ਨਗਰ ਬਠਿੰਡਾ ਦੇ ਲੋਕ, ਇੱਕ ਵਾਰ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣੋ। ਤਾਂ ਤੁਸੀਂ ਦੇਖਿਆ ਜੋ ਹਾਲਾਤ ਹਿਮਾਚਲ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ, ਉਹ ਹੁਣ ਪੰਜਾਬ ਦੇ ਵਿੱਚ ਵੀ ਬਣਦੇ ਹੋਏ ਨਜ਼ਰ ਆ ਰਹੇ ਨੇ। ਦੋ ਹਜ਼ਾਰ ਤੇਈ ਵਾਲਾ ਉਹ ਮੰਜ਼ਰ ਯਾਦ ਕਰਵਾ ਦਿੱਤਾ, ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਘੱਗਰ ਨਦੀ ਨੇ ਤਬਾਹੀ ਮਚਾਈ ਸੀ। ਕੋਈ ਇਲਾਕਾ ਨਹੀਂ ਸੀ ਛੱਡਿਆ ਜਿੱਥੇ ਘੱਗਰ ਨਦੀ ਨੇ ਤਬਾਹੀ ਨਾ ਮਚਾਈ ਹੋਵੇ। ਤਾਂ ਹੁਣ ਬਠਿੰਡੇ ਦੇ ਵਿੱਚ ਰਜਵਾਹਾ ਟੁੱਟਣ ਦੇ ਕਰਕੇ ਇਹ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਬੇਸ਼ੱਕ ਸਾਰੇ ਪਾਸੇ ਪਾਣੀ ਹੀ ਪਾਣੀ ਆ, ਪਰ ਲੋਕ ਫਿਰ ਵੀ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ, ਕਿਉਂਕਿ ਹੜ੍ਹਾਂ ਦੀ ਮਾਰ ਹੀ ਅਜਿਹੀ ਹੁੰਦੀ ਆ। ਤਾਂ ਲੋਕ ਹੁਣ ਕਹਿ ਰਹੇ ਨੇ ਕਿ ਇਹ ਨਗਰ ਨਿਗਮ ਦੀ, ਨਗਰ ਪਰਿਸ਼ਦ ਦੀ, ਪ੍ਰਸ਼ਾਸਨ ਦੀ, ਸਾਰਿਆਂ ਦੀ ਲਾਪਰਵਾਹੀ ਆ। ਤਾਂ ਪ੍ਰਸ਼ਾਸਨ ਦੀ ਲਾਪਰਵਾਹੀ ਕਹੀਏ ਜਾਂ ਫਿਰ ਕੁਦਰਤ ਦਾ ਕਹਿਰ ਕਹੀਏ, ਤੁਸੀਂ ਕੀ ਕਹੋ?
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਏਰੀਆ ਹੈ?
ਅ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਅਤੇ ਸਾਡੀ ਰਿਹਾਇਸ਼ ਹਾਊਸਫੈਡ ਕਲੋਨੀ ਦੇ ਵਿੱਚ ਹੈ, ਜੋ ਕਿ ਸਾਈ ਨਗਰ ਦੇ ਨਾਲ ਲੱਗਦੀ ਆ। ਤਾਂ ਇੱਥੋਂ ਦੇ ਲੋਕਾਂ ਦੇ ਸਾਨੂੰ ਵੀ ਫੋਨ ਗਏ ਸੀ, ਪ੍ਰਸ਼ਾਸਨ ਨੂੰ ਵੀ ਫੋਨ ਕੀਤੇ, ਤਾਂ ਪਤਾ ਲੱਗਿਆ ਕਿ ਇੱਥੇ ਸਾਈ ਨਗਰ ਦੇ ਵਿੱਚ ਕਾਫੀ ਪਾਣੀ ਆ ਗਿਆ। ਤਾਂ ਇੱਥੇ ਆ ਕੇ ਪਤਾ ਲੱਗਿਆ ਕਿ ਸਾਈ ਨਗਰ ਦੇ ਨਾਲ ਦੀ ਜਿਹੜਾ ਗਣਪਤੀ ਅਤੇ ਹਾਊਸਫੈਡ ਦੇ ਬੈਕ ਸਾਈਡ ਜਿਹੜਾ ਸੂਆ ਲੰਘਦਾ ਹੈ, ਉਹ ਟੁੱਟ ਚੁੱਕਾ ਹੈ ਅਤੇ ਸੂਏ ਦੇ ਵਿੱਚ ਕਾਫੀ ਪਾਣੀ ਵੀ, ਬਰਸਾਤੀ ਪਾਣੀ ਥੋੜ੍ਹਾ ਜਿਹਾ ਬਰਸਾਤ ਹੋਣ ਕਰਕੇ ਪਾਣੀ ਕਾਫੀ ਜ਼ਿਆਦਾ ਆ ਰਿਹਾ ਸੀ ਅਤੇ ਉਹ ਵੇਖਦਿਆਂ ਵੇਖਦਿਆਂ ਪਾਣੀ ਜ਼ਿਆਦਾ ਕਾਫੀ ਜ਼ਿਆਦਾ ਟੁੱਟ ਗਿਆ ਸੂਆ, ਜਿਸ ਨਾਲ ਕਿ ਸਾਈ ਨਗਰ ਦੇ ਸ ਤਕਰੀਬਨ ਸਾਰੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਤਾਂ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਘਰਾਂ 'ਚ ਪਾਣੀ ਵੜਨ ਕਰਕੇ ਜੋ ਉਹਨਾਂ ਦੇ ਜਿਹੜਾ ਸਮਾਨ ਹੈ ਘਰ ਦਾ, ਉਹ ਸਾਰਾ ਖਰਾਬ ਹੋ ਚੁੱਕਾ ਹੈ। ਅਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਜਿਹੜਾ ਸੂਆ ਹੈਗਾ, ਇਸ ਨੂੰ ਜੋ ਟੁੱਟਿਆ ਹੈਗਾ ਇਹਨੂੰ ਬੰਦ ਕੀਤਾ ਜਾਵੇ ਅਤੇ ਅੱਗੇ ਤੋਂ ਜਾ ਕੇ ਇਸ ਦਾ ਪਰਮਾਨੈਂਟ ਇੱਕ ਹੱਲ ਕੀਤਾ ਜਾਵੇ ਤਾਂ ਕਿ ਇਹ ਕਦੇ ਵੀ ਨਾ ਟੁੱਟੇ, ਕਿਉਂਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇਹ ਸੂਆ ਟੁੱਟ ਚੁੱਕਾ ਹੈ। ਉਸ ਟਾਈਮ 'ਤੇ ਵੀ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ। ਤਾਂ ਅਸੀਂ ਪ੍ਰਸ਼ਾਸਨ ਤੋਂ ਇਹੀ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਸੂਏ ਦਾ ਪੱਕਾ ਹੱਲ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਟੁੱਟੇ ਨਾ। ਅਤੇ ਦੂਸਰੀ ਸਾਡੀ ਇੱਕ ਇਹ ਮੰਗ ਆ ਕਿ ਜੋ ਲੋਕ ਇੱਥੇ ਰਹਿੰਦੇ ਹਨ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਕਈ ਲੋਕਾਂ ਦੇ ਘਰ ਵੀ ਇੱਥੋਂ ਡਿੱਗ ਗਏ ਜਾਂ ਉਹਨਾਂ ਦੇ ਘਰਾਂ ਦਾ ਸਮਾਨ ਜਿਹੜਾ ਉਹ ਖਰਾਬ ਹੋ ਗਿਆ, ਉਹਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ ਅਤੇ ਉਹਨਾਂ ਦਾ ਉਹਨਾਂ ਦੀ ਮਦਦ ਕੀਤੀ ਜਾਵੇ ਅਤੇ ਇਹੀ ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਜੀ।
ਅਹ ਕਿੰਨੀਆਂ ਕੁ ਟੀਮਾਂ ਇੱਥੇ ਆਈਆਂ ਹੋਈਆਂ ਕੋਈ ਬਚਾਅ ਕਰਨ?
ਹਾਂਜੀ, ਇਹ ਸਾਨੂੰ ਪਤਾ ਲੱਗਿਆ ਕਿਉਂਕਿ ਮੈਂ ਵੀ ਲਗਭਗ ਸਾਢੇ ਕੁ ਤਿੰਨ ਵਜੇ ਇੱਥੇ ਆ ਗਿਆ ਸੀ। ਤਾਂ ਮੌਕੇ 'ਤੇ ਜਿਹੜਾ ਕਿ ਸਾਡੇ ਮੌਜੂਦਾ ਆਪਣੇ ਚੌਂਕੀ ਇੰਚਾਰਜ ਸਰਦਾਰ ਹਰਜੀਤ ਸਿੰਘ, ਉਹ ਉਹਨਾਂ ਬਹੁਤ ਜਲਦੀ ਲਗਭਗ ਉਹ ਦੋ ਕੁ ਵਜੇ, ਸਵਾ ਦੋ ਵਜੇ ਇੱਥੇ ਪਹੁੰਚ ਚੁੱਕੇ ਸੀ ਅਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜੋ ਉਹ ਕਰ ਸਕਦੇ ਸੀ ਲੋਕਾਂ ਦੀ ਉਹਨਾਂ ਨੇ ਸਹਾਇਤਾ ਕੀਤੀ ਆ। ਬਾਕੀ ਇਰੀਗੇਸ਼ਨ ਮਹਿਕਮੇ ਵਾਲੇ ਦੇ ਮੈਨੂੰ ਪਤਾ ਲੱਗਿਆ ਕਿ ਐਸ ਡੀ ਓ ਸਾਹਿਬ ਆਏ ਨੇ, ਉਹ ਵੀ ਹੁਣੇ ਇੱਥੇ ਮੈਂ ਉਹਨਾਂ ਨੂੰ ਦੇਖਿਆ ਸੀ, ਆਏ ਸੀ ਉਹ, ਤਾਂ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਤੋਂ ਜਲਦੀ ਪੂਰਾਂਗੇ। ਤਾਂ ਕੁਛ ਲੋਕਾਂ ਨੇ ਜਾ ਕੇ ਉੱਥੇ ਗੋਬਿੰਦਪੁਰੇ ਖੁਦ ਆਪ ਜਾ ਕੇ ਉੱਥੋਂ ਜਾ ਕੇ ਇਹ ਸੂਆ ਬੰਦ ਕਰਾਇਆ ਤਾਂ ਕਿ ਇੱਥੇ ਪਾਣੀ ਪਿੱਛੋਂ ਬੰਦ ਹੋ ਜੇ ਅਤੇ ਅੱਗੇ ਉਹਦਾ ਨਿਕਾਸ ਘਟੇ, ਤਾਂ ਕਿ ਇਹ ਪਾਣੀ ਜਿਹੜਾ।
ਹਾਂਜੀ ਵੀਰ ਜੀ, ਕੀ ਨਾਮ ਹੈ?
Sham Lal Jain, M C ward number ਚੌਵੀ ਤੋਂ ਮੈਂ।
ਅਹ ਕੀ ਕਹਿਣਾ ਚਾਹੋਗੇ ਜਿਵੇਂ ਸਾਈ ਨਗਰ ਚ ਸੂਆ ਟੁੱਟਿਆ?
ਜਿਹੜਾ ਸਾਈ ਨਗਰ ਸੂਆ ਟੁੱਟਿਆ ਸਰ, ਇਹ ਨਹਿਰੀ ਵਿਭਾਗ ਦੀ ਥੋੜ੍ਹੀ ਬੇਪਰਵਾਹੀ, ਨਲਾਇਕੀ ਦੇ ਕਾਰਨ ਟੁੱਟਿਆ। ਇਹਨਾਂ ਨੂੰ ਮੌਸਮ ਦੇ ਵਿੱਚ, ਬਰਸਾਤੀ ਮੌਸਮ ਦੇ ਖਾਸ ਤੌਰ 'ਤੇ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਆਪਾਂ ਨੂੰ। ਇੱਥੋਂ ਪਹਿਲਾਂ ਵੀ ਜਿਹੜਾ ਟੁੱਟਿਆ ਸੀ, ਇੱਥੇ ਇੱਕ ਇਹਨਾਂ ਨੇ ਟੋਆ ਪੱਟਿਆ ਸੀ ਪੁਲੀ ਬਣਾਉਣ ਵਾਸਤੇ। ਉਹਦੇ ਬਾਰੇ ਮੈਂ ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਹਾ ਸੀ ਅਤੇ ਇਹਨਾਂ ਨੇ ਗੱਟੇ ਵਗੈਰਾ ਲਗਾਤੇ ਸੀ, ਪਰ ਜਦੋਂ ਨਾਲ ਹਾਲਾਤ ਉਹੋ ਜਿਹੇ ਸੀ, ਇਹਨਾਂ ਨੂੰ ਸਾਰੇ ਪਾਸੇ ਨਿਗਾਹ ਮਾਰਨੀ ਚਾਹੀਦੀ ਸੀ। ਉਹਦੇ ਬਿਲਕੁਲ ਨਾਲ ਟੁੱਟਿਆ ਇਹ ਅਤੇ ਕਾਫੀ ਘਰਾਂ ਦਾ ਬਹੁਤ ਮੇਜਰ ਨੁਕਸਾਨ ਹੋ ਗਿਆ। ਘਰਾਂ ਦੇ ਵਿੱਚ ਪਾਣੀ ਛੇ ਛੇ, ਪੰਜ ਪੰਜ, ਛੇ ਛੇ ਫੁੱਟ ਪਾਣੀ ਘਰਾਂ ਦੇ ਵਿੱਚ ਖੜ੍ਹਾ, ਲੋਕਾਂ ਦਾ ਸਮਾਨ ਘਰਾਂ ਦੇ ਵਿੱਚ ਤੈਰੀ ਜਾਂਦਾ। ਗਰੀਬ ਪਰਿਵਾਰ ਇਹ ਵਿਚਾਰੇ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰੂੰਗਾ ਵੀ ਇਹਨਾਂ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ ਅਤੇ ਅਗਾਂਹ ਨੂੰ ਇਸ ਗੱਲ ਦਾ ਖਿਆਲ ਰੱਖਿਆ ਜਾਵੇ, ਕਿਤੇ ਵੀ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਇਹਨਾਂ ਨੂੰ ਰਾਤ ਨੂੰ ਪਤਾ ਲੱਗਣ ਕਾਰਨ ਬਚਾਅ ਹੋ ਗਿਆ।
ਦੂਜੀ ਵਾਰ ਟੁੱਟਿਆ। ਕੋਈ ਬਚਾਅ ਕਾਰਨਾਂ ਵਾਸਤੇ ਕੋਈ ਟੀਮਾਂ ਪਹੁੰਚੀਆਂ ਇੱਥੇ?
ਜਦੋਂ ਮੈਨੂੰ ਪਤਾ ਲੱਗਿਆ, ਟੀਮਾਂ ਫਿਲਹਾਲ ਐਸ ਡੀ ਓ ਸਾਹਿਬ ਹੁਣ ਪਹੁੰਚੇ ਹੈ, ਪਰ ਰਾਤ ਦਾ ਉਹਨਾਂ ਨੂੰ ਪਹੁੰਚ ਜਾਣਾ ਚਾਹੀਦਾ ਸੀ। ਜਦੋਂ
ਇੱਕ ਤੁਹਾਡੇ ਬੈਕ ਸਾਈਡ ਘਰ ਵਿਚਾਰੇ ਨਵਾਂ ਪਾ ਹੀ ਰਹੇ ਆ ਹਜੇ, ਉਹਨਾਂ ਦਾ ਵੀ ਤਰੇੜਾਂ ਆ ਗਈਆਂ।
ਸਰ ਨੁਕਸਾਨ ਮੈਂ ਕਹਿੰਦਾ ਕਾਫੀ ਜ਼ਿਆਦਾ ਹੋ ਗਿਆ। ਗਾਂਹ ਜਾਓਗੇ ਤੁਸੀਂ, ਅਸੀਂ ਇਹਨਾਂ ਵਿਧੀ ਜਾ ਕੇ ਆਏ, ਉੱਥੇ ਲੋਕਾਂ ਦਾ ਸਮਾਨ ਤੈਰੀ ਜਾਂਦਾ ਬਿਜਲੀ ਪਾਣੀ।
ਇਹ ਤਾਂ ਕੁਛ ਵੀ ਨੁਕਸਾਨ ਜੀ, ਗਾਂਹ ਬਹੁਤ ਜ਼ਿਆਦਾ ਨੁਕਸਾਨ ਹੈ।
ਪਹਿਲਾਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜੋ ਸੱਦਿਆ ਗਿਆ ਸੀ ਉਹ ਦੋ ਦਿਨ ਦਾ ਸੱਦਿਆ ਗਿਆ ਸੀ, ਅੱਜ ਦੂਜਾ ਦਿਨ ਸੀ, ਪਰ ਹਰ ਕਿਸੇ ਨੇ ਮੰਗ ਕੀਤੀ ਕਿ ਵਿਧਾਨ ਸਭਾ ਸੈਸ਼ਨ ਜੋ ਸੱਦਿਆ ਸੀ ਪਹਿਲੇ ਦਿਨ ਤੱਕ ਕੋਈ ਗੱਲਬਾਤ ਨਹੀਂ ਹੋਈ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ, ਅੱਜ ਦੂਜਾ ਦਿਨ ਆ ਤਾਂ ਇਹ ਸੈਸ਼ਨ ਵਧਾਇਆ ਜਾਵੇ, ਤਾਂ ਫਿਰ ਦੋ ਦਿਨ ਦਾ ਸੈਸ਼ਨ ਹੋਰ ਵਧਾ ਦਿੱਤਾ, ਯਾਨੀ ਕਿ ਹੁਣ ਕੁੱਲ ਮਿਲਾ ਕੇ ਚਾਰ ਦਿਨ ਦਾ ਸੈਸ਼ਨ ਹੋ ਚੁੱਕਿਆ। ਇੱਕ ਦਿਨ ਨਿਕਲ ਚੁੱਕਿਆ, ਅੱਜ ਦੂਜਾ ਦਿਨ, ਕੱਲ੍ਹ ਨੂੰ ਤੀਜਾ ਦਿਨ, ਪਰਸੋਂ ਨੂੰ ਚੌਥਾ ਦਿਨ। ਤਾਂ ਪਰ ਇਸ ਸੈਸ਼ਨ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਮੁੱਦਾ ਚੱਕਿਆ ਗਿਆ ਜੋ ਐਨਕਾਊਂਟਰ ਕੀਤੇ ਜਾ ਰਹੇ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਦੇ, ਕਿਹਾ ਕਿ ਫੇਕ ਐਨਕਾਊਂਟਰ ਕੀਤੇ ਜਾ ਰਹੇ ਨੇ। ਗੈਂਗਸਟਰਾਂ ਦਾ ਮੁੱਦਾ ਵੀ ਇਸ ਦੇ ਵਿੱਚ ਉੱਠਿਆ, ਬੇਅਦਬੀਆਂ ਦਾ ਮੁੱਦਾ ਵੀ ਉੱਠਿਆ, ਤਾਂ ਮੁੱਦਾ ਮੁੱਦੇ ਸਾਰੇ ਜਿਹੜੇ ਇਸ ਮਾਮਲੇ ਦੇ ਵਿੱਚ ਉੱਠੇ, ਪਰ ਹੰਗਾਮਾ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ। ਤਾਂ ਸੁਖਪਾਲ ਸਿੰਘ ਖਹਿਰਾ ਨੇ ਕਿਹੜਾ ਮੁੱਦਾ ਚੱਕਿਆ, ਇੱਕ ਵਾਰ ਪੂਰੀ ਗੱਲਬਾਤ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਤੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਹ ਮੁੱਦਾ ਚੱਕਦੇ ਸਾਰ ਹੀ ਹੰਗਾਮਾ ਕਿਉਂ ਹੋਇਆ, ਉਹ ਵੀ ਤੁਸੀਂ ਖੁਦ ਹੀ ਸੁਣ ਲਓ।